ਭਾਰਤ ਪਾਕਿਸਤਾਨ ਸਰਹੱਦ ਨੇੜੇ ਪਠਾਨਕੋਟ ਦਾ ਪਿੰਡ ਰਾਮਕਲਵਾਂ ਮੁਫਤ ਵਾਈਫਾਈ ਵਾਲਾ ਪਿੰਡ ਬਣ ਗਿਆ ਹੈ। ਕਿਸੇ ਵੇਲੇ ਇਹ ਪਿੰਡ ਮੋਬਾਈਲ ਨੈਟਵਰਕ ਲਈ ਤਰਸਦਾ ਸੀ। ਪਿੰਡ ਦੀ ਸਰਪੰਚ ਸਰੋਜ ਕੁਮਾਰੀ ਮੁਤਾਬਿਕ ਪਿੰਡ ਦੇ ਤਕਰੀਬਨ ਡੇਢ ਸੌ ਘਰ ਨੇ ਜਿਹੜੇ ਮੁਫਤ ਵਿੱਚ ਵਰਤੋਂ ਕਰ ਰਹੇ ਨੇ। ਵਾਈਫਾਈ ਦਾ ਪਾਸਵਰਡ ਪਿੰਡ ਦੀਆਂ ਕੰਧਾਂ ਤੇ ਲਿਖਿਆ ਹੋਇਆ ਹੈ। ਸਿੱਖਿਆ ਵਿਭਾਗ ਤੋਂ ਕਲਰਕ ਦੇ ਅਹੁਦੇ ਤੋਂ ਰਿਟਾਇਰਡ ਹੋਈ ਸਰੋਜ ਕੁਮਾਰੀ ਨੇ ਦੱਸਿਆ ਕਿ ਕਰੋਨਾ ਕਾਲ ਦੌਰਾਨ ਜਦੋਂ ਬੱਚਿਆਂ ਨੂੰ ਆਨਲਾਈਨ ਕਲਾਸਾਂ ਲਗਾਉਣ ਵਿੱਚ ਦਿੱਕਤ ਆਉਂਦੀ ਸੀ ਤਾਂ ਇਸ ਦਾ ਪੱਕਾ ਹੱਲ ਕੱਢਣ ਲਈ ਉਹਨਾਂ ਬੀ ਐਸ ਐਨ ਐਲ ਦੇ ਅਧਿਕਾਰੀਆਂ ਨਾਲ ਗੱਲ ਕਰਕੇ ਵਿੱਦਿਆ ਮਿੱਤਰਮ ਸਕੀਮ ਤਹਿਤ ਸਾਰੇ ਪਿੰਡ ਵਿੱਚ ਮੁਫਤ ਵਾਈਫਾਈ ਲਗਵਾਉਣ ਦਾ ਉਪਰਾਲਾ ਕੀਤਾ।
ਇਹ ਆਈਡੀਆ ਸਾਨੂੰ ਅਹ, ਖਾਸ ਕਰ ਕਰੋਨਾ ਦੇ ਟਾਈਮ ਤੋਂ ਆਇਆ। ਵਾਈਫਾਈ ਪੂਰਾ ਕਰਵਾਇਆ। ਕੋਈ ਅਹ, ਕੋਈ ਦੋ ਚਾਰ ਪਰਸੈਂਟ ਹੋਣਗੇ ਘਰ ਜਿਨ੍ਹਾਂ ਨੂੰ ਅਜੇ ਤੱਕ ਨਹੀਂ ਆਉਣ ਡਿਆ, ਪਰ ਅਸੀਂ ਉਹਨਾਂ ਨਾਲ ਪੂਰਾ ਤਾਲਮੇਲ ਰੱਖਿਆ ਹੈ ਮਹਿਕਮੇ ਦੇ ਨਾਲ, ਉਹ ਕੋਸ਼ਿਸ਼ ਕਰ ਰਹੇ ਆ।
ਜੀ, ਇਹਦੇ ਨਾਲ ਬਹੁਤ ਜ਼ਿਆਦਾ ਫਾਇਦਾ ਹੈ। ਜਿਹੜੇ ਬੱਚਿਆਂ ਨੂੰ ਪੜ੍ਹਨ ਦੀ ਮੁਸ਼ਕਲ ਆਉਂਦੀ ਸੀ, ਅੱਜ ਬਹੁਤ ਵਧੀਆ, ਜਿਹੜੇ ਬੱਚੇ ਆਪਣਾ ਕੋਈ ਵੀ ਸਵਾਲ ਦਾ ਜਵਾਬ ਕੱਢ ਸਕਦੇ ਨੇ। ਇਹਦੇ ਨਾਲ ਹੋਰ ਵੀ ਬਹੁਤ ਜ਼ਿਆਦਾ ਫਾਇਦੇ ਹੋਏ ਨੇ ਸਾਨੂੰ।
ਜਿਹੜੇ ਸਿਕਿਉਰਿਟੀ ਦੇ ਕੁਝ ਕਾਰਨ ਹੀ O T P ਦਾ ਇਹਦੇ ਵਿੱਚ ਦੱਸ ਰਹੀ ਕਿ ਆਪਾਂ ਇਹਨੂੰ ਲਾਂਚ ਕਰਾਂਗੇ, ਜਿਹੜਾ ਆਪਣਾ ਅਪਡੇਟ ਹੋਏਗਾ, ਜਿਹਦੇ ਵਿੱਚ O T P ਨਾਲ ਹੀ ਬੱਚੇ ਜਿਹੜਾ ਆ ਉਹ ਉਹਨੂੰ ਵਾਈਫਾਈ ਨੂੰ ਕਨੈਕਟ ਕਰਨ, ਤੇ ਉਹਦੇ ਨਾਲ ਇਹ ਆ ਕਿ ਪੰਚਾਇਤ ਨੂੰ ਵੀ ਆਈਡੀਆ ਹੋ ਜਾਏਗਾ ਕਿ ਕਿਹੜਾ ਬੱਚਾ ਜਿਹੜਾ ਆ ਉਹ ਯੂਜ਼ ਕਰ ਰਿਹਾ।
ਬਹੁਤ ਈਜ਼ੀ ਹੋ ਗਿਆ, ਨੈਟ ਸਾਡਾ ਬਹੁਤ ਸਪੀਡ ਨਾਲ ਚੱਲ ਰਿਹਾ ਹੈ। ਪਹਿਲੇ ਬਹੁਤ ਪ੍ਰੋਬਲਮ ਆਉਂਦੀ ਸੀ ਸਾਨੂੰ ਨੈਟ 'ਤੇ ਕੋਈ ਵੀ ਨੋਟਸ ਬਣਾਉਣੇ ਹੋਣ ਤੇ।
ਸਮਾਜ ਦੇ ਵੱਖ-ਵੱਖ ਵਰਗਾਂ ਵੱਲੋਂ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਜਾ ਰਹੀ ਹੈ।